ਮੋਹਾਲੀ ਦੀ ਗੱਲ ਕਰੀਏ, ਇੱਥੇ ਵੀ ਸਾਡੇ ਵਿਧਾਇਕ ਕੁਲਵੰਤ ਸਿੰਘ ਨੇ। ਖਰੜ ਦੀ ਨਾਲ ਗੱਲ ਕਰੀਏ ਤਾਂ ਖਰੜ ਵਿਧਾਇਕ ਅਨਮੋਲ ਗਗਨਮਾਨ ਨੇ। ਕਦੇ ਗਲ ਗੁਲ ਪੈਂਦੇ, ਧੱਕਾ ਕਰਦੇ, ਉਹਨਾਂ ਤੱਕ ਕਦੇ ਪਹੁੰਚ ਕੀਤੀ ਹੈ?
ਸਰ ਨਹੀਂ, ਅਸੀਂ ਕਿਸੇ ਤੱਕ ਪਹੁੰਚ ਨਹੀਂ ਕੀਤੀ। ਕਈ ਵਾਰ ਵੈਸੇ ਨਹੀਂ, ਅਸੀਂ ਕਦੇ ਕਿਸੇ ਤੱਕ ਪਹੁੰਚ ਨਹੀਂ ਕੀਤੀ।
ਪ੍ਰਸ਼ਾਸਨ ਨਾਲ ਕਦੇ ਗੱਲਬਾਤ ਕੀਤੀ ਹੈ?
ਨਹੀਂ, ਪ੍ਰਸ਼ਾਸਨ ਨੂੰ ਅਸੀਂ ਮਾੜੀ ਮਾੜੀ 10 10 20 20 ਪਿੱਛੇ ਅਸੀਂ ਕਿਉਂ ਕਹੀਏ ਕਿਸੇ ਨੂੰ? ਅਸੀਂ ਆਪਣਾ ਹੀ ਟਾਈਮ ਬਚਾ ਲੈਂਦੇ ਹਾਂ ਜੀ ਕਿ ਯਾਰ ਇਹਨਾਂ ਨਾਲ ਕਿਉਂ ਮੱਥੇ ਲੱਗਣਾ, ਕਿਉਂਕਿ ਅਸੀਂ ਪਰਿਵਾਰਾਂ ਵਾਲੇ ਆ। ਜੇ ਅਸੀਂ ਕੇਸਾਂ ਦੇ ਚੱਕਰਾਂ 'ਵਾ ਪਾਉਂਗੇ, ਸਾਡਾ ਲੰਬਾ ਚੱਕਰ ਪੈ ਜਾਣਾ। ਅਸੀਂ ਪਰਿਵਾਰਾਂ ਵਾਲੇ, ਸਾਨੂੰ ਪਿੱਛੇ ਪਰਿਵਾਰ ਦਿਖਦੇ ਆ ਸਾਡੇ।
ਡਰ ਲੱਗਦਾ, ਕਿਤੇ ਨਾ ਕਿਤੇ ਡਰ ਹੈ?
ਡਰ ਜ਼ਰੂਰ ਲੱਗਦਾ ਜੀ। ਕਿਤੇ ਬਾਹਰ ਮੈਂ 4-5 ਵਜੇ ਆਪਣੇ ਘਰ ਚਲੇ ਜਾਂਦਾ ਜੀ। ਮੈਂ ਉਸ ਤੋਂ ਬਾਅਦ ਕੰਮ ਨਹੀਂ ਕਰਦਾ। ਲੇਟ ਨਾਈਟ ਤਾਂ ਮੈਂ ਬਿਲਕੁਲ ਹੀ ਨਹੀਂ ਕੰਮ ਕਰਕੇ ਰੱਖਦਾ।
4-5 ਵਜੇ ਤੋਂ ਬਾਅਦ ਇੱਥੇ ਦੇ ਕੀ ਹਾਲਾਤ ਹੁੰਦੇ ਨੇ?
ਇੱਥੇ ਦੇ ਕੀ ਹਾਲਾਤ ਆ ਦੇਖ ਲਿਓ ਤੁਸੀਂ, ਦਾਰੂ ਪੀ ਕੇ ਬੈਠੇ ਹੁੰਦੇ ਸਾਰੇ। ਨਸ਼ਾ ਸਾਰਿਆਂ ਨੇ ਦਿਨੇ ਹੀ ਨਸ਼ਾ ਕੀਤਾ ਹੁੰਦਾ ਜੀ। ਆ ਤੁਹਾਨੂੰ ਉਰੇ ਦਿਖਾ ਦਾਂਗੇ, ਹੁਣ ਥੋੜੀ ਦੇਰ ਰੁਕ ਜਾਓ, ਤੁਹਾਨੂੰ ਪੰਜ ਸੱਤ ਮੁੰਡੇ ਦਿਖਾ ਦਾਂਗੇ ਨਸ਼ਾ ਕਰੇ ਹੋਏ ਫੁੱਲ।
ਉਹ ਆਟੋ ਚਲਾਉਂਦੇ ਨੇ?
ਆਟੋ ਚਲਾਉਂਦੇ ਜੀ, ਨਸ਼ਾ ਕਰਕੇ ਫੁੱਲ। ਬਦਨਾਮ ਸਾਡੇ ਸਾਰੇ ਆਟੋ ਵਾਲੇ ਹੁੰਦੇ ਆ ਜੀ। ਕੀ ਆਟੋ
ਆਟੋ ਚੱਲਦੇ ਸਾਰੇ ਪ੍ਰਵਾਸੀਆਂ ਦੇ ਆਟੋ ਚੱਲਦੇ ਰਾਤ ਨੂੰ, ਪੰਜਾਬੀ ਗਏ ਬੰਦੇ ਦਾ ਹੀ ਹੋਊਗਾ।
ਗੱਲ ਪੈਂਦੀ ਹੈ।
ਸਾਰੇ ਆਟੋ ਰਾਤ ਨੂੰ ਜਿੰਨੇ ਵੀ ਚੱਲਦੇ ਆ, ਪ੍ਰਵਾਸੀਆਂ ਦੇ ਚੱਲਦੇ ਆ। ਕਿਉਂ ਇਹਨਾਂ ਨੇ ਦੌ ਲਾਉਣਾ ਹੁੰਦਾ, ਕਿਤੇ ਨਾ ਕਿਤੇ ਦੌ ਲੱਗ ਗਿਆ, ਸਰ ਗਿਆ, 2-4 ਦਿਨ ਦੇ ਮਹੀਨੇ 2 ਮਹੀਨੇ ਦੀ
ਨਾ ਤਾਂ ਇਹਨਾਂ ਦਾ ਕੋਈ ਟਿਕਾਣਾ ਹੈ ਇਹਦਾ ਤਾਂ ਆਪਣਾ ਉਹੀ ਜਿਹੜੀ ਸਵਾਰੀ ਬੈਠੀ ਉਸੇ ਨੂੰ ਲੁੱਟ ਕੇ ਤਾਂ ਪਾਰ ਜਾਣਾ।